ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ
ਕੀ ਜੈ। ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਅੱਜ ਪਾਵਨ ਵਾਲਮੀਕੀ ਤੀਰਥ ਤੇ ਸਾਡੇ ਬਹੁਤ ਸਤਿਕਾਰਯੋਗ ਮਹੰਤ ਪਿੱਪਲੀ ਜੀ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਸਨ। ਉਹਨਾਂ ਦੇ ਨਾਲ ਸਾਡੇ ਨਿਸ਼ਾਨ ਜੀ ਔਰ ਸਾਡੇ ਰੋਹਿਤ ਪਪਲੂ ਜੀ, ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੈ। ਔਰ ਦਲਿਤ ਸੁਰੱਖਿਆ ਸੈਨਾ ਦੇ ਬਹੁਤ ਸਤਿਕਾਰਯੋਗ ਸਾਡੇ ਰਾਸ਼ਟਰੀ ਅਧਿਅਕਸ਼ ਵੀਰ ਸ਼ਬੀਰ ਦ੍ਰਾਵਿੜ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਅੱਜ ਬਾਬਾ ਜੀ ਨੂੰ ਇੱਕ ਅਹਿਮ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਗਈ ਆ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹਨਾਂ ਨੂੰ ਪ੍ਰਧਾਨ ਲਾਇਆ ਗਿਆ ਹੈ। ਮੈਂ ਆਸ ਕਰਦਾ ਬਾਬਾ ਜੀ ਦੇ ਕੋਲੋਂ ਕਿ ਬਾਬਾ ਜੀ ਪਹਿਲੇ ਵੀ ਬਹੁਤ ਪ੍ਰਚਾਰ ਕਰਦੇ ਆ, ਉਹ ਹੁਣ ਹੋਰ ਵੀ ਭਗਵਾਨ ਵਾਲਮੀਕੀ ਜੀ ਔਰ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਮਿਸ਼ਨ ਹੈ, ਉਸ ਨੂੰ ਘਰ ਘਰ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ। ਔਰ ਜਦੋਂ ਵੀ ਕੌਮ ਦੇ ਉੱਪਰ, ਧਰਮ ਦੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਕੋਈ ਪੀੜਾ ਆਉਂਦੀ ਹੈ, ਤਾਂ ਉਸ ਦੇ ਵਿੱਚ, ਸੰਘਰਸ਼ ਦੇ ਵਿੱਚ ਸਾਰਿਆਂ ਦਾ ਸਾਥ ਦੇਣਗੇ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਹਾਂਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਆਪਣੇ ਸੱਚੇ ਮਨ ਤੋਂ, ਤਨ ਮਨ ਤੋਂ ਵਾਲਮੀਕੀ ਸਭਾ ਦੀ ਪੂਰੀ ਸੇਵਾ ਸ਼ੁਰੂ ਕਰਦਾ ਮਨ ਤੋਂ।
ਥੋੜਾ ਲਾਊਡਲੀ ਬੋਲੋ।
ਮੈਂ ਨਿਸ਼ਾਨ ਸਿੰਘ, ਜ਼ਿਲ੍ਹਾ ਪ੍ਰਧਾਨ ਦਲਿਤ ਸੁਰੱਖਿਆ ਸੈਨਾ ਧਾਰੀਵਾਲ, ਡਿਸਟ੍ਰਿਕਟ ਗੁਰਦਾਸਪੁਰ ਦਾ। ਅੱਜ ਸਾਡੇ ਰਾਸ਼ਟਰੀ ਪ੍ਰਧਾਨ ਸ਼ਬੀਰ ਡਰਾਈਵਰ ਜੀ ਅਤੇ ਬਾਬਾ ਜੀ ਹੈਪੀ ਭੀਲ ਜੀ, ਅਸੀਂ ਤੇ ਸਾਡੇ ਪੰਜਾਬ ਦੇ ਪ੍ਰਧਾਨ ਰੋਹਿਤ ਬੱਬੂ ਜੀ, ਅਸੀਂ ਸਾਰਿਆਂ ਨੇ ਰਲ ਕੇ ਆਪਾਂ ਅੱਜ ਤਿਤਲੀ ਮਹੰਤ ਜੀ, ਜਿਨ੍ਹਾਂ ਨੂੰ ਸੰਤ ਮਹੰਤ ਜੀ, ਸੰਤ ਮੰਡਲ ਦੇ ਵਿੱਚ ਕੋਈ ਜ਼ਿਲ੍ਹਾ ਪ੍ਰਧਾਨ ਲਗਾਇਆ ਗੁਰਦਾਸਪੁਰ ਤੋਂ ਦਲਿਤ ਸੁਰੱਖਿਆ ਸੈਨਾ ਦਾ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਇਹ ਵਧਾਈ ਦੇ ਪਾਤਰ ਨੇ। ਜੈ ਵਾਲਮੀਕੀ ਸਾਰੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੈ ਭੀਮ, ਜੈ ਭਾਰਤ। ਔਰ ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਦਲਿਤ ਸੁਰੱਖਿਆ ਸੈਨਾ ਦੀ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਕੀਤੀ ਗਈ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਤਿਤਲੀ ਮਹੰਤ ਜੀ, ਜਿਹੜੇ ਕਿ ਗੁਰਦਾਸਪੁਰ ਜ਼ਿਲ੍ਹਾ ਦੇ ਵਸਨੀਕ ਨੇ, ਉਹਨਾਂ ਦੀਆਂ ਸੇਵਾਵਾਂ ਨੂੰ ਵੇਖਦੇ ਹੋਏ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਉਹਨਾਂ ਨੂੰ ਅੱਜ ਗੁਰਦਾਸਪੁਰ ਜ਼ਿਲ੍ਹੇ ਤੋਂ ਸੰਤ ਮੰਡਲ ਦਾ ਜਿਹੜਾ ਅਧਿਅਕਸ਼ ਬਣਾਇਆ ਗਿਆ। ਔਰ ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਪਰਮਾਤਮਾ ਦੇ ਚਰਨਾਂ 'ਚ ਨਤਮਸਤਕ ਹੋਏ ਨੇ। ਔਰ ਉਹਨਾਂ ਦੇ ਨਾਲ ਨਾਲ ਸਾਡੇ ਬਹੁਤ ਅਜ਼ੀਜ਼, ਸਾਡੇ ਬਹੁਤ ਸਨਮਾਨਨੀय ਭਗਵਾਨ ਵਾਲਮੀਕੀ ਤੀਰਥ ਤੋਂ ਸਾਡੇ ਸੰਤ ਜਿਹੜੇ ਨੇ ਸਵਾਮੀ ਰਵੀ ਦਾਸ ਜੀ, ਉਹ ਵੀ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਨਾਲ ਦੇ ਨਾਲ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਸਤਿਕਾਰਯੋਗ ਜ਼ਿਲ੍ਹਾ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਜੀ ਔਰ ਉਹਨਾਂ ਦੇ ਨਾਲ ਰੋਹਿਤ ਪਪਲੂ ਜੀ, ਜਿਹੜੇ ਕਿ ਪੰਜਾਬ ਦੇ ਵਾਈਸ ਪ੍ਰਧਾਨ ਨੇ, ਯੂਥ ਵਿੰਗ ਤੋਂ ਚੇਤਨ ਅਸ਼ੋਕ ਬੈਕਾ ਜੀ ਔਰ ਉਹਨਾਂ ਦੇ ਨਾਲ ਜਿੰਨੀ ਵੀ ਟੀਮ ਪਹੁੰਚੀ ਹੈ, ਸਮੁੱਚੀ ਟੀਮ ਦਾ ਮੈਂ ਧੰਨਵਾਦੀ ਹਾਂ ਕਿ ਅੱਜ ਉਹ ਆਪਣਾ ਕੀਮਤੀ ਸਮੇਂ ਕੱਢ ਕੇ ਤੀਰਥ ਦੇ ਉੱਤੇ ਨਤਮਸਤਕ ਹੋਏ ਔਰ ਦਲਿਤ ਸੁਰੱਖਿਆ ਸੈਨਾ ਦੀਆਂ ਅੱਛਾਈਆਂ ਨੂੰ, ਉਹਨਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਮਹੰਤ ਜੀ ਸਾਡੇ ਵਿੱਚ ਸ਼ਾਮਿਲ ਹੋਏ ਨੇ। ਉਹਨਾਂ ਦਾ ਮੈਂ ਜੀ ਆਇਆਂ ਨੂੰ ਆਖਦਾ ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਅੱਗੇ ਵੀ ਸਮਾਜ ਦੀ ਸੇਵਾ ਜਿਹੜੀ ਹੈ ਵਧੀਆ ਤਰੀਕੇ ਨਾਲ ਕਰਨਗੇ, ਕਿਉਂਕਿ ਲੰਬੇ ਸਮੇਂ ਤੋਂ ਮਹੰਤ ਜੀ ਜਿਹੜੇ ਨੇ ਵਾਲਮੀਕੀ ਸਮਾਜ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ ਔਰ ਅਸੀਂ ਇਹਨਾਂ ਤੋਂ ਆਸ ਰੱਖਦੇ ਕਿ ਅੱਗੇ ਚੱਲ ਕੇ ਵੀ ਇਹ ਸਮਾਜ ਦੀ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਔਰ ਜਿੱਥੇ ਕਿਤੇ ਵੀ ਸਮਾਜ ਦੀ ਕਿਤੇ ਵੀ ਜ਼ਰੂਰਤ ਪੈਂਦੀ ਹੈ ਸੰਤਾਂ ਨੂੰ ਜਾਂ ਸਾਡੇ ਸਮਾਜ ਦੇ ਕਿਸੇ ਸੰਤ ਨੂੰ ਜਾਂ ਸਮਾਜ ਦੇ ਹੋਰ ਵੀ ਜਥੇਬੰਦੀਆਂ ਨੂੰ, ਦਲਿਤ ਸੁਰੱਖਿਆ ਸੈਨਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਔਰ ਸਮਾਜ ਦੇ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਦਿਨ ਰਾਤ ਸਮਾਜ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਔਰ ਇੱਕ ਵਾਰ ਫਿਰ ਤੋਂ ਮੈਂ ਮਹੰਤ ਤਿਤਲੀ ਦਾਸ ਜੀ ਨੂੰ, ਨਾਥ ਜੀ ਨੂੰ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਇਹ ਸਮਾਜ ਦੇ ਕੰਮਾਂ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰਨਗੇ। ਜੈ ਵਾਲਮੀਕੀ, ਜੈ ਭੀਮ।